ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਮੋਢੇ ਦਾ ਜਾਮ ਹੋ ਜਾਣਾ ਜਾਂ ਕਹਿ ਲਓ ਵੀ ਫਰੋਜ਼ਨ ਸ਼ੋਲਡਰ ਜਾਂ ਐਡਹੈਸਿਵ ਕੈਪਸੂਲਾਈਟਿਸ ਕਿਹਾ ਜਾਂਦਾ ਹੈ, ਉਸ ਦੇ ਵਿੱਚ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਸਮਝਣਾ ਬਹੁਤ ਜ਼ਰੂਰੀ ਹੈ। ਤਿੰਨ ਸਟੇਜਾਂ ਹੁੰਦੀਆਂ ਨੇ। ਸਭ ਤੋਂ ਪਹਿਲੀ ਸਟੇਜ ਹੁੰਦੀ ਆ ਫਰੀਜ਼ਿੰਗ ਸਟੇਜ, ਸੈਕੰਡ ਨੰਬਰ ਤੇ ਆਏਗੀ ਫਰੋਜ਼ਨ ਸਟੇਜ, ਥਰਡ ਨੰਬਰ ਤੇ ਆਏਗੀ ਥੋਇੰਗ ਸਟੇਜ। ਪਰ ਉਸ ਤੋਂ ਪਹਿਲਾਂ ਆਪਾਂ ਨੂੰ ਸਮਝਣਾ ਇਹ ਜ਼ਰੂਰੀ ਹੈ ਵੀ ਸ਼ੋਲਡਰ ਜੁਆਇੰਟ ਦੇ ਵਿੱਚ ਕੀ ਕੁਝ ਹੁੰਦਾ ਹੈ। ਜਿਹੜਾ ਸ਼ੋਲਡਰ ਜੁਆਇੰਟ ਹੈ, ਉਹ ਬਾਲ ਐਂਡ ਸਾਕਟ ਜੁਆਇੰਟ ਹੈ। ਜਿਵੇਂ ਆਪਣੀ ਇੱਕ ਹਿਊਮਰਸ ਬੋਨ ਆ ਗਈ ਔਰ ਆਪਣੀ ਕਲੈਵੀਕਲ ਬੋਨ ਆ ਗਈ ਔਰ ਆਪਣਾ ਸਕੈਪੂਲਾ ਆ ਗਿਆ, ਜਿੱਥੇ ਤਿੰਨੇ ਜਾਣੇ ਜੁੜ ਜਾਂਦੇ ਨੇ ਉੱਥੇ ਆਪਣਾ ਸ਼ੋਲਡਰ ਜੁਆਇੰਟ ਬਣ ਜਾਂਦਾ ਹੈ। ਉਸ ਦੇ ਵਿੱਚ ਇੱਕ ਕੈਪਸੂਲ ਹੁੰਦਾ ਹੈ। ਜਦੋਂ ਉਹ ਕੈਪਸੂਲ ਤੇ ਇਨਫਲੇਮੇਸ਼ਨ ਹੋ ਜਾਵੇ ਜਾਂ ਉਹ ਕੈਪਸੂਲ ਟੀਅਰ ਹੋ ਜਾਵੇ, ਆਪਣਾ ਮੋਢਾ ਜਾਮ ਹੋਣਾ ਸ਼ੁਰੂ ਹੋ ਜਾਂਦਾ। ਇਸ ਦੇ ਮੁੱਖ ਤਿੰਨ ਕਾਰਨ ਨੇ। ਪਹਿਲਾ ਕਾਰਨ ਆ ਗਿਆ ਇਸ ਦਾ ਡਾਇਬਟੀਜ਼। ਜਿਸ ਨੂੰ ਸ਼ੂਗਰ ਹੈ ਉਸ ਦਾ ਮੋਢਾ ਜਾਮ ਇੱਕ ਸੌ ਦਸ ਪਰਸੈਂਟ ਹੋਏਗਾ ਹੀ ਹੋਏਗਾ ਅਗਰ ਉਹ ਕਸਰਤਾਂ ਜਾਂ ਸੈਰ ਨਹੀਂ ਕਰਨਗੇ। ਦੂਸਰੇ ਨੰਬਰ ਤੇ ਉਹ ਜਿਹੜੇ ਇਮੋਬਿਲਾਈਜ਼ ਇਮੋਬਿਲਾਈਜੇਸ਼ਨ, ਜਿਹੜੇ ਲੋਕ ਆਪਣੇ ਕਿਸੇ ਵੀ ਮੋਢੇ ਦਾ ਆਪਰੇਸ਼ਨ ਹੋ ਜਾਵੇ ਜਾਂ ਗੁੱਟ ਟੁੱਟ ਜਾਵੇ ਜਾਂ ਕੂਹਣੀ ਦਾ ਫ੍ਰੈਕਚਰ ਹੋ ਜਾਵੇ, ਆਪਣੀ ਐਲਬੋ ਦਾ ਫ੍ਰੈਕਚਰ ਹੋ ਜਾਵੇ, ਉਸ ਤੋਂ ਬਾਅਦ ਉਹਨਾਂ ਦੇ ਪਲਾਸਟਰ ਲੱਗ ਜਾਂਦਾ, ਉਹ ਆਪਣੀ ਬਾਂਹ ਨੂੰ ਇਦਾਂ ਰੱਖਦੇ ਆ, ਉਹਨਾਂ ਦੇ ਵੀ ਮੋਢਾ ਜਾਮ ਬਹੁਤ ਜਲਦੀ ਹੋ ਜਾਂਦਾ ਕਿਉਂਕਿ ਉਹ ਬਾਂਹ ਆਪਣੀ ਹਿਲਾਉਂਦੇ ਨਹੀਂ ਹੈ। ਤੀਸਰਾ ਕਾਰਨ, ਕਿਸੇ ਵੀ ਦਵਾਈਆਂ ਦਾ ਸਾਈਡ ਇਫੈਕਟ ਹੋ ਜਾਵੇ, ਉਸ ਦੇ ਵਿੱਚ ਵੀ ਇਹ ਕਾਰਨ ਬਹੁਤ ਜਲਦੀ ਨਿਕਲ ਕੇ ਆਉਂਦਾ ਹੈ, ਔਰ ਜਾਂ ਫਿਰ ਆਪਣੇ ਇਸ ਜਗ੍ਹਾ ਤੇ ਕੋਈ ਸੱਟ ਵੱਜ ਜਾਵੇ। ਸੋ ਹੁਣ ਗੱਲ ਕਰਨ ਲੱਗੇ ਹਾਂ ਸਭ ਤੋਂ ਪਹਿਲੀ ਸਟੇਜ, ਫਰੀਜ਼ਿੰਗ ਸਟੇਜ। ਇਸ ਸਟੇਜ ਦੇ ਵਿੱਚ ਕੀ ਹੁੰਦਾ ਹੈ, ਆਪਣੇ ਦਰਦ ਸ਼ੁਰੂ ਹੋਣਾ ਇੱਕਦਮ ਸਟਾਰਟ ਹੋ ਜਾਂਦਾ ਔਰ ਇਹ ਸਟੇਜ ਚੱਲਦੀ ਆ ਜ਼ੀਰੋ ਤੋਂ ਲੈ ਕੇ ਛੇ ਮਹੀਨੇ ਤੱਕ ਚੱਲਦੀ ਆ। ਦੂਸਰੇ ਨੰਬਰ ਤੇ ਜਿਹੜੀ ਸਟੇਜ ਆਉਂਦੀ ਹੈ ਉਹ ਆ ਜਾਂਦੀ ਆ ਫਰੋਜ਼ਨ ਸਟੇਜ, ਜਿਹੜੀ ਛੇ ਮਹੀਨੇ ਤੋਂ ਲੈ ਕੇ ਇੱਕ ਸਾਲ ਤੱਕ ਚੱਲਦੀ ਆ, ਜਿਸ ਦੇ ਵਿੱਚ ਆਪਣੇ ਮੋਢੇ ਦੀ ਰੇਂਜ ਘਟ ਜਾਂਦੀ ਹੈ। ਜਿਵੇਂ ਆਪਾਂ ਕੱਪੜੇ ਪਾਉਣੇ ਹੋਣ ਔਰ ਜਾਂ ਫਿਰ ਆਪਾਂ ਕੋਈ ਵੀ ਕੰਮ ਕਰਨਾ ਹੋਵੇ, ਪੱਗ ਬੰਨ੍ਹਣੀ ਹੋਵੇ, ਵਾਲ ਵਾਹੁਣੇ ਹੋਣ, ਮੂੰਹ ਧੋਣਾ ਹੋਵੇ, ਕੋਈ ਰਸੋਈ ਦੇ ਵਿੱਚ ਉੱਪਰੋਂ ਸਮਾਨ ਚੱਕਣਾ ਹੋਵੇ ਜਾਂ ਘਰ ਦੇ ਵਿੱਚ ਕੋਈ ਸਮਾਨ ਚੱਕਣਾ ਹੋਵੇ, ਉਹ ਸਮਾਨ ਨਹੀਂ ਚੱਕਿਆ ਜਾਂਦਾ। ਆਪਣੇ ਮੋਢੇ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ ਔਰ ਆਪਣੀ ਰੇਂਜ ਬਹੁਤ ਜ਼ਿਆਦਾ ਘਟ ਜਾਂਦੀ ਹੈ। ਲਾਸਟ ਸਟੇਜ ਆ ਜਾਂਦੀ ਹੈ ਇਸ ਦੀ ਥੋਇੰਗ ਸਟੇਜ। ਇਸ ਦੇ ਵਿੱਚ ਜਿਹੜਾ ਮੋਢਾ ਉਹ ਰਿਕਵਰ ਹੋਣਾ ਸਟਾਰਟ ਹੋ ਜਾਂਦਾ ਹੈ ਔਰ ਇਸ ਨੂੰ ਵੀ ਤਕਰੀਬਨ ਡੇਢ ਸਾਲ ਤੱਕ ਲੱਗ ਜਾਂਦਾ ਹੈ ਅਗਰ ਆਪਾਂ ਕਸਰਤਾਂ ਨਹੀਂ ਕਰਦੇ। ਉਸ ਦੇ ਵਿੱਚ ਕੀ ਹੈ, ਰੇਂਜ ਤਾਂ ਪ੍ਰੋਪਰ ਆ ਜਾਂਦੀ ਹੈ ਪਰ ਮੋਢੇ ਦੇ ਵਿੱਚ ਦਰਦ ਰਹਿਣਾ ਹੌਲੀ-ਹੌਲੀ ਸ਼ੁਰੂ ਹੋ ਜਾਂਦਾ ਹੈ। ਸੋ ਇਹ ਸਨ ਜਿਹੜੀਆਂ ਗੱਲਾਂ ਫਰੋਜ਼ਨ ਸ਼ੋਲਡਰ, ਮੋਢੇ ਜਾਮ ਹੋਣ ਬਾਰੇ ਤੁਹਾਨੂੰ ਦੱਸਣੀਆਂ ਬਹੁਤ ਜ਼ਰੂਰੀ ਸਨ। ਇਸ ਤੋਂ ਬਾਅਦ ਹੀ ਕਸਰਤਾਂ ਕਰਨ ਦਾ ਫਾਇਦਾ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ। ਫਸਟ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਡੇ ਨਾਲ ਜੁੜੋ। ਉੱਥੇ ਅਸੀਂ ਹਫ਼ਤੇ ਦੇ ਵਿੱਚ ਦੋ ਦਿਨ ਲਾਈਵ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡੇ ਪੁੱਛੇ ਗਏ ਸਵਾਲਾਂ ਦੇ ਜਵਾਬ ਦੇਣ ਦੀ ਵੀ ਉੱਥੇ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਔਰ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਔਰ ਅਗਰ ਤੁਸੀਂ ਡਾਕਟਰ ਗੁਰਸ਼ੇਰ ਬਲੌਗਸ ਯਾਨੀ ਕਿ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਲੱਗੇ ਹਾਂ ਕਸਰਤਾਂ ਦੀ। ਕਸਰਤਾਂ ਅਗਰ ਆਪਾਂ ਸਟੇਜ ਵਾਈਜ਼ ਕਰੀਏ ਤਾਂ ਤੁਸੀਂ ਕਨਫਿਊਜ਼ ਹੋ ਜਾਣਾ। ਬਸ ਅਗਰ ਤੁਹਾਡਾ ਮੋਢਾ ਜਾਮ ਹੈ ਤਾਂ ਤੁਸੀਂ ਇਹ ਕਸਰਤਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਜਦੋਂ ਤੁਹਾਨੂੰ ਲੱਗੇ ਤੁਹਾਡਾ ਮੋਢਾ ਜਾਮ ਹੋਣਾ ਸ਼ੁਰੂ ਹੋ ਗਿਆ, ਤੁਸੀਂ ਇਸ ਤੇ ਦਸ ਮਿੰਟ ਸਵੇਰੇ, ਦਸ ਮਿੰਟ ਦੁਪਹਿਰੇ, ਦਸ ਮਿੰਟ ਸ਼ਾਮ ਨੂੰ ਤੁਸੀਂ ਇਸ ਦੇ ਉੱਪਰ ਬਰਫ਼ ਦਾ ਸੇਕ ਕਰਨਾ ਹੈ। ਬਰਫ਼ ਕੁੱਟ ਕੇ ਲਿਫਾਫੇ ਦੇ ਵਿੱਚ ਪਾ ਲਓ, ਜਾਂ ਤੁਸੀਂ ਆਈਸ ਹੱਥ 'ਚ ਫੜਨੀ ਔਖੀ ਹੁੰਦੀ ਹੈ, ਸੋ ਤੁਸੀਂ ਲਿਫਾਫੇ ਦੇ ਵਿੱਚ ਪਾ ਲਓਗੇ, ਕੁੱਟ ਕੇ ਕਰਸ਼ਡ ਆਈਸ ਜਿਹੜੀ ਬਣ ਜਾਂਦੀ ਹੈ ਉਸ ਨੂੰ ਤੁਸੀਂ ਮੋਢੇ ਦੇ ਉੱਪਰ ਰੱਖੋਗੇ ਦਸ ਮਿੰਟ ਸਵੇਰੇ, ਦਸ ਮਿੰਟ ਦੁਪਹਿਰੇ, ਦਸ ਮਿੰਟ ਸ਼ਾਮ। ਔਰ ਜਦੋਂ ਇੱਦਾਂ ਕਰਦੇ ਪੰਦਰਾਂ ਦਿਨ ਜਾਂ ਦਸ ਦਿਨ ਹੋ ਜਾਣ, ਉਸ ਤੋਂ ਬਾਅਦ ਤੁਸੀਂ ਇਸ 'ਤੇ ਸਿਰਫ ਗਰਮ ਪਾਣੀ ਵਾਲੀ ਬੋਤਲ ਵਾਲਾ ਸੇਕ ਹੀ ਦੇਣਾ ਹੈ, ਉਹ ਵੀ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਦੇਣਾ। ਸੋ ਹੁਣ ਗੱਲ ਕਰਨ ਲੱਗੇ ਹਾਂ ਕਸਰਤਾਂ ਦੀ। ਨੰਬਰ ਵਨ ਐਕਸਰਸਾਈਜ਼ਸ ਕੀ ਹੈ? ਇਸ ਦੇ ਵਿੱਚ ਸ਼ੋਲਡਰ ਸ਼ਰਗਸ ਕਰਾਂਗੇ ਆਪਾਂ। ਸਿੱਧੇ ਖੜ ਕੇ ਮੋਢੇ ਉੱਪਰ ਚੱਕਣੇ ਆ ਔਰ then ਆਪਾਂ ਥੱਲੇ ਮੋਢੇ ਕੰਨ ਦੇ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। One, two, three, four, five, six, seven, eight, nine, ten. Then relax. ਇਸ ਨੂੰ ਤੁਸੀਂ ਗਿਣ ਕੇ ਆਪਣੇ ਦਸ ਵਾਰੀ ਕਰਨਾ ਔਰ ਇਸ ਤੇ ਤੁਸੀਂ ਤਿੰਨ ਤੋਂ ਚਾਰ ਸੈੱਟ ਲਾਉਣੇ। ਇਹ ਹੋ ਗਈ ਨੰਬਰ ਵਨ ਐਕਸਰਸਾਈਜ਼ ਸ਼ੋਲਡਰ ਸ਼ਰਗਸ। ਹੁਣ ਸੈਕਿੰਡ ਐਕਸਰਸਾਈਜ਼ ਕੀ ਆ? ਸ਼ੋਲਡਰ ਰੀਟਰੈਕਸ਼ਨ। ਆਪਾਂ ਦੋਨੋਂ ਆਪਣੀਆਂ ਮੁੱਠੀਆਂ ਬੰਦ ਕਰਕੇ ਇੱਦਾਂ ਰੱਖਾਂਗੇ ਔਰ ਮੋਢੇ ਪਿੱਛੇ ਲੈ ਕੇ ਜਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ। ਧਿਆਨ ਨਾਲ ਦੇਖੋ, ਪਿੱਛੋਂ ਵੀ ਇੱਦਾਂ ਹੋਏਗੀ ਇਹ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਹੋ ਗਈ ਤੁਹਾਡੀ second exercise shoulder retraction. Third exercise ਕੀ ਹੈ? Pendulum exercise, shoulder pendulum. ਉਸ ਦੇ ਲਈ ਕੀ ਕਰਾਂਗੇ ਆਪਾਂ? ਇੱਕ ਆਪਣੇ ਕੋਲ ਦੇਖੋ ਤੁਸੀਂ, ਇਹ ਮੰਨ ਲਓ ਆਪਣਾ ਸੱਜਾ ਜਿਹੜਾ ਆਪਣਾ ਮੋਢਾ ਉਹ ਆਪਣਾ ਜਾਮ ਹੋ ਗਿਆ, ਤਾਂ ਉਸ ਦੇ ਲਈ ਆਪਾਂ ਕੀ ਕਰਾਂਗੇ? ਇੱਦਾਂ ਖੜਾਂਗੇ, ਇੱਕ ਲੱਤ ਪਿੱਛੇ ਲੈ ਜਾਵਾਂਗੇ ਔਰ ਖੱਬਾ ਗੋਡਾ ਅੱਗੇ ਇੱਦਾਂ ਮੋੜ ਲਾਂਗੇ, ਸਿਰ ਆਪਾਂ ਉੱਪਰ ਰੱਖਾਂਗੇ ਇੱਦਾਂ, ਔਰ then ਇੱਥੇ ਛੱਡ ਕੇ ਆਪਾਂ ਬਿਲਕੁਲ ਢਿੱਲਾ ਛੱਡ ਦੇਣਾ। ਇੱਦਾਂ ਆਪਾਂ ਜਿਵੇਂ ਕਿਸ਼ਤੀ ਚੱਲਦੀ ਹੁੰਦੀ ਆ, ਇਸ ਤਰ੍ਹਾਂ ਆਪਾਂ ਆਪਣੀ ਬਾਂਹ ਇੱਦਾਂ ਥੱਲੇ ਨੂੰ ਲਟਕਾਵਾਂਗੇ ਔਰ ਦਸ ਤੋਂ ਪੰਦਰਾਂ ਵਾਰ ਇੱਦਾਂ ਕਰਾਂਗੇ, ਬਿਲਕੁਲ ਸਟ੍ਰੇਟ ਲਾਈਨ ਦੇ ਵਿੱਚ, ਔਰ then ਫਿਰ ਆਪਾਂ ਇੱਦਾਂ ਡਾਇਗਨਲੀ ਕਰਾਂਗੇ, ਇੱਦਾਂ ਕਰਕੇ ਇੱਦਾਂ। ਔਰ ਇਹ ਵੀ ਤੁਸੀਂ ਦਸ ਗਿਣਨੇ ਆ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਸੋ ਇੱਦਾਂ ਪਹਿਲਾਂ ਸਿੱਧਾ ਆਪਾਂ ਦਸ ਵਾਰੀ ਇਸਦੇ ਤਿੰਨ ਸੈੱਟ, ਔਰ ਫਿਰ ਆਪਾਂ ਇੱਦਾਂ ਦਸ ਵਾਰੀ ਤਿੰਨ ਸੈੱਟ, ਫਿਰ then ਸਿੱਧੇ ਹੋ ਜਾਣਾ। ਦੇਖੋ ਤੁਸੀਂ ਧਿਆਨ ਨਾਲ, ਇੱਕ ਵਾਰੀ ਇੱਦਾਂ ਔਰ ਇੱਕ ਵਾਰੀ ਇੱਦਾਂ, ਯਾਨੀ ਕਿ ਪਲੱਸ ਬਣਾਵਾਂਗੇ ਆਪਾਂ, ਪਲੱਸ ਦੇ ਵਿੱਚ ਪਲੱਸ ਦੇ ਵਿੱਚ ਕਰਾਂਗੇ। ਇਹ ਹੋ ਗਈ ਤੁਹਾਡੀ ਥਰਡ ਐਕਸਰਸਾਈਜ਼, ਪੈਂਡੂਲਮ ਐਕਸਰਸਾਈਜ਼। ਇਸ ਦੇ ਵੀ ਤੁਸੀਂ ਤਿੰਨ ਤਿੰਨ ਤੋਂ ਚਾਰ ਚਾਰ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਨੈਕਸਟ ਜਿਹੜੀ ਐਕਸਰਸਾਈਜ਼ ਹੈ ਉਹ ਹੈਗੀ ਸ਼ੋਲਡਰ ਲੈਡਰ ਆਪਣੀ ਲੱਗੀ ਹੋਈ ਹੈ, ਜਿਹੜੀ ਆਪਾਂ ਉਂਗਲਾਂ ਨਾਲ ਉੱਪਰ ਚੜ੍ਹ ਕੇ ਜਾਣਾ। ਹੁਣ ਤੁਹਾਨੂੰ ਉਹ ਕਰਕੇ ਦਿਖਾਉਂਦੇ ਹਾਂ ਆਪਾਂ। ਤੁਸੀਂ ਇਹ ਕਿਤੇ ਜਿੱਥੇ ਇੱਟਾਂ ਵਾਲੀ ਕੰਧ, ਜਿਵੇਂ ਆਪਣੇ ਪਿੰਡਾਂ 'ਚ ਕਈ ਹੁੰਦੀਆਂ ਨੇ, ਆਪਾਂ ਪਲਾਸਟਰ ਨਹੀਂ ਕਰਾਉਂਦੇ, ਸ਼ਹਿਰਾਂ 'ਚ ਵੀ ਹੁੰਦੀਆਂ ਨੇ, ਇੱਦਾਂ ਨਹੀਂ ਪਿੰਡਾਂ 'ਚ ਵੀ ਹੁੰਦੀਆਂ ਨੇ। ਸੋ ਆਪਾਂ ਇਹ ਪਲਾਸਟਰ 'ਤੇ ਤੁਹਾਡੀ ਉਂਗਲ ਸਲਿੱਪ ਹੋਏਗੀ। ਹਮੇਸ਼ਾ ਜਿਹੜੀ ਨਾਨ ਸੀਮੈਂਟਡ, ਯਾਨੀ ਕਿ ਕੰਧ ਜਿਹੜੀ 'ਤੇ ਪਲਾਸਟਰ ਨਹੀਂ ਹੋਇਆ ਹੋਇਆ, ਉਹ 'ਤੇ ਆਪਾਂ ਕਰਾਂਗੇ, ਜ਼ਿਆਦਾ ਬੈਟਰ ਹੋਏਗੀ। ਸੋ ਇਸ ਦੇ ਲਈ ਆਪਾਂ ਕੀ ਕਰਨਾ, ਬਿਲਕੁਲ ਸਿੱਧੇ ਖੜ੍ਹ ਜਾਣਾ, ਸਿਰਫ ਦੋ ਉਂਗਲਾਂ ਦੀ ਵਰਤੋਂ ਕਰਨੀ ਹੈ ਔਰ ਕੂਹਣੀ ਸਿੱਧੀ ਚਾਹੀਦੀ ਹੈ। ਇੱਦਾਂ ਹੌਲੀ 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 ਆਪਾਂ ਉੱਪਰ ਜਾਣਾ ਜਿੱਥੇ ਤੱਕ ਜਾ ਸਕਦੇ ਹਾਂ। ਮੰਨ ਲਓ ਆਪਾਂ ਬਾਰਾਂ ਤੱਕ ਚਲੇ ਗਏ, ਇੱਥੇ ਬਾਰਾਂ ਤੇਰਾਂ ਲਿਖਿਆ ਹੋਇਆ ਸਾਡੇ, ਔਰ ਜਿੱਥੇ ਤੱਕ ਤੁਸੀਂ ਚਲੇ ਗਏ ਉੱਥੇ ਨਿਸ਼ਾਨੀ ਲਾ ਲੈਣੀ ਹੈ ਕਿਸੇ ਪੈਨ ਨਾਲ ਜਾਂ ਬੱਟੇ ਨਾਲ, ਕਿਸੇ ਨਾਲ ਵੀ। ਉੱਥੇ ਤੁਸੀਂ ਦੋ ਤੋਂ ਤਿੰਨ ਸਕਿੰਟ ਰੋਕ ਕੇ ਰੱਖਣਾ ਔਰ ਫਿਰ then ਹੌਲੀ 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 ਤੁਸੀਂ ਥੱਲੇ ਆ ਜਾਣਾ। ਹੱਥ ਇੱਥੇ ਥੱਲੇ ਰੱਖ ਲਿਓ, ਕਈ ਵਾਰੀ ਬਾਂਹ ਇੱਕਦਮ ਛੁੱਟ ਜਾਂਦੀ ਹੈ। ਸੋ then ਫਿਰ ਰਿਲੈਕਸ ਕਰ ਦੇਣਾ। ਇਹ ਹੋ ਗਈ ਤੁਹਾਡੀ ਸ਼ੋਲਡਰ ਲੈਡਰ ਦੀ ਫੋਰਥ ਐਕਸਰਸਾਈਜ਼। ਪਹਿਲਾਂ ਆਪਾਂ ਇਹ ਬਿਲਕੁਲ ਇੱਦਾਂ ਖੜ੍ਹ ਕੇ ਕਰਨੀ ਹੈ, ਫਿਰ ਉਸ ਤੋਂ ਬਾਅਦ ਆਪਾਂ ਇਹ ਸਾਈਡ ਤੇ ਇੱਦਾਂ ਸਾਈਡ ਵੇਜ਼ ਜਿੱਥੇ ਤੱਕ ਤੁਸੀਂ ਜਾ ਸਕਦੇ ਹੋ ਜਾਣ ਦੀ ਤੁਸੀਂ ਕੋਸ਼ਿਸ਼ ਕਰਨੀ, ਔਰ ਕੂਹਣੀ ਸਿੱਧੀ ਰਹੇਗੀ। ਇੱਦਾਂ ਤੁਸੀਂ ਹੌਲੀ ਹੌਲੀ ਕੋਲੇ ਜਾਂਦੇ ਰਹਿਣਾ ਔਰ ਹੌਲੀ ਹੌਲੀ ਤੁਸੀਂ ਵਾਪਸ ਆ ਜਾਣਾ। ਇਹ ਹੋ ਗਈ ਤੁਹਾਡੀ number four exercise, shoulder ladder. So ਜਿਹੜੀ ਨੈਕਸਟ ਐਕਸਰਸਾਈਜ਼ ਹੈ ਐਕਸਰਸਾਈਜ਼ ਨੰਬਰ ਫਾਈਵ, ਇਸ ਦੇ ਵਿੱਚ ਤੁਸੀਂ ਦੋਨੋਂ ਹੱਥ ਆਪਣੇ ਜੋੜ ਕੇ ਇੱਦਾਂ ਉੱਪਰ ਚੱਕਣ ਦੀ ਕੋਸ਼ਿਸ਼ ਕਰਨੀ ਔਰ then ਵਾਪਸ ਇੱਦਾਂ, ਇੱਕ, ਫਿਰ ਦੋ। ਮੰਨ ਲਓ ਤੁਹਾਡਾ ਖੱਬਾ ਜਿਹੜਾ ਮੋਢਾ ਜਾਮ ਹੈ, ਸੱਜੇ ਹੱਥ ਨਾਲ ਇੱਦਾਂ ਫੜ ਕੇ ਉੱਪਰ ਚੱਕਣ ਦੀ ਕੋਸ਼ਿਸ਼ ਕਰਾਂਗੇ। ਇੱਕ, ਜਿੱਥੇ ਤੱਕ ਚੱਕ ਸਕਦੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਵੀ ਤੁਸੀਂ ਗਿਣ ਕੇ ਪੂਰੇ ਪੰਜ ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਪੰਜਵੀਂ ਐਕਸਰਸਾਈਜ਼। ਹੁਣ ਜਿਹੜੀ ਛੇਵੀਂ ਐਕਸਰਸਾਈਜ਼ ਹੈ, ਮੰਨ ਲਓ ਤੁਹਾਡਾ ਖੱਬਾ ਮੋਢਾ ਜਾਮ ਹੋ ਗਿਆ, ਸੱਜੇ ਹੱਥ ਦੀ ਮਦਦ ਨਾਲ ਤੁਸੀਂ ਇਸ ਨੂੰ ਆਪਣੇ ਉੱਪਰ ਨੂੰ ਲੈ ਕੇ ਜਾਣਾ ਇੱਦਾਂ ਕਰਕੇ, ਇੱਕ ਜਿੱਥੇ ਤੱਕ ਜਾ ਸਕਦਾ, then ਦੋ, then ਤਿੰਨ, then ਚਾਰ, then ਪੰਜ, then ਛੇ, ਸੱਤ, ਅੱਠ, ਨੌ, ਦਸ, then relax. ਸੋ ਇਸ ਨੂੰ ਵੀ ਤੁਸੀਂ ਪੰਜ ਪੰਜ ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਛੇਵੀਂ ਐਕਸਰਸਾਈਜ਼। ਜਿਹੜੀ ਸੱਤਵੀਂ ਕਸਰਤ ਹੈ, ਉਹ ਤੁਸੀਂ ਕੀ ਕਰੋਗੇ, ਇੱਕ ਇੱਦਾਂ ਸੋਟੀ ਲੈ ਲਓਗੇ ਔਰ ਇੱਦਾਂ ਫੜ ਕੇ ਇਸ ਨੂੰ ਪਿੱਛੇ ਨੂੰ ਲੈ ਕੇ ਆਉਣਾ ਜਿੱਥੇ ਤੱਕ ਵੱਧ ਤੋਂ ਵੱਧ ਜਾ ਸਕਦਾ। ਮੰਨ ਲਓ ਇੱਦੂ ਗਾਂਹ ਨਹੀਂ ਜਾ ਰਿਹਾ, ਜਿੱਥੇ ਦਰਦ ਹੋਣਾ ਸ਼ੁਰੂ ਹੋ ਗਿਆ ਉੱਥੋਂ ਮੁੜ ਆਉਣਾ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਇਹ ਹੋ ਗਈ ਤੁਹਾਡੀ ਨੈਕਸਟ ਐਕਸਰਸਾਈਜ਼। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਹ ਹੈਗੀ ਹੈ ਆਪਣੀ ਤੌਲੀਏ ਦੇ ਨਾਲ ਕਰਨ ਵਾਲੀ। ਹੁਣ ਆਪਾਂ ਤੌਲੀਏ ਨਾਲ ਤੁਹਾਨੂੰ ਉਹ ਵੀ ਕਰਕੇ ਦਿਖਾਵਾਂਗੇ। ਸੋ ਜਿਹੜੀ ਨੈਕਸਟ ਐਕਸਰਸਾਈਜ਼ ਆ, ਆਪਾਂ ਨੂੰ ਇੱਕ ਤੌਲੀਆ ਚਾਹੀਦਾ ਹੋਏਗਾ। ਮੰਨ ਲਓ ਆਪਣਾ ਖੱਬਾ ਮੋਢਾ ਜਾਮ ਹੈ, ਸੱਜੇ ਆਪਾਂ ਹੱਥ ਨਾਲ ਇੱਦਾਂ ਤੌਲੀਆ, ਦੇਖੋ ਤੁਸੀਂ, ਬਿਲਕੁਲ ਨੀਚੋਂ ਫੜ ਲਿਆ ਔਰ ਖੱਬੇ ਨਾਲ ਜਿੱਥੋਂ ਫੜਿਆ ਜਾਏਗਾ ਇੱਦਾਂ ਫੜ ਕੇ ਇਸ ਨੂੰ ਉੱਪਰ ਨੂੰ ਖਿੱਚਣਾ ਇੱਦਾਂ। ਇੱਥੇ ਹੋਲਡ ਕਰਨਾ ਆਪਾਂ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. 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 ਇਹ ਤੁਸੀਂ ਕਸਰਤ ਦਸ ਵਾਰੀ ਕਰਨੀ। ਹੁਣ ਜਿਹੜੀ ਲਾਸਟ ਐਕਸਰਸਾਈਜ਼ ਹੈ, ਉਹ ਤੁਸੀਂ ਕੀ ਕਰਨਾ, ਆਪਣੇ ਸ਼ੋਲਡਰ ਪੁਲੀ ਕਰਾਂਗੇ ਆਪਾਂ। ਤੁਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਰੱਸੀ ਇੱਦਾਂ ਬੰਨ੍ਹ ਲੈਣੀ ਹੈ ਕਿਸੇ ਵੀ ਜਗ੍ਹਾ ਤੇ ਔਰ ਇੱਦਾਂ ਤੁਸੀਂ ਬੈਠ ਕੇ ਢੋਲ ਲਾ ਕੇ ਬਿਲਕੁਲ ਬਾਹਾਂ ਸਿੱਧੀਆਂ ਕਰਕੇ ਇੱਦਾਂ ਰੋਜ਼ ਤੁਸੀਂ ਚਾਰ ਤੋਂ ਪੰਜ ਮਿੰਟ ਸ਼ੋਲਡਰ ਪੁਲੀ ਜ਼ਰੂਰ ਕਰੋ। ਮਾਰਕੀਟ ਚੋਂ ਈਜ਼ੀਲੀ ਮਿਲ ਜਾਂਦੀ ਹੈ, ਦੂਰ ਹੋ ਕੇ ਚਾਰ ਤੋਂ ਪੰਜ ਮਿੰਟ ਕਰੋ। ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ ਔਰ ਤੁਹਾਡੀ ਮੋਢੇ ਦੀ ਰੇਂਜ ਹੈ ਜਿਹੜੀ ਉਹ ਬਹੁਤ ਜਲਦੀ ਆਉਣੀ ਸ਼ੁਰੂ ਹੋ ਜਾਏਗੀ। ਸੋ ਇਹ ਸਨ ਆਸਾਨ ਕਸਰਤਾਂ ਅਗਰ ਤੁਹਾਡਾ ਮੋਢਾ ਜਾਮ ਹੋ ਗਿਆ ਹੈ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਜਾਂ ਸਵੇਰੇ ਸ਼ਾਮ ਹੀ ਜਾਂ ਇੱਕ ਟਾਈਮ ਹੀ ਕਰੋਗੇ, ਤਾਂ ਤੁਹਾਡਾ ਮੋਢਾ ਜਾਮ ਹੈ ਬਹੁਤ ਜਲਦੀ ਉਹ ਖੁੱਲ੍ਹਣਾ ਸ਼ੁਰੂ ਹੋ ਜਾਏਗਾ ਔਰ ਤੁਹਾਡੇ ਰਾਤ ਨੂੰ ਸੌਣ ਵੇਲੇ ਜੋ ਦਰਦ ਹੁੰਦਾ ਹੈ ਉਸ ਤੋਂ ਵੀ ਤੁਹਾਨੂੰ ਬਹੁਤ ਜਲਦੀ ਆਰਾਮ ਮਿਲੇਗਾ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਣੇ ਆਪਣਾ ਔਰ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ।